ਗੱਜ ਕੇ ਫਤਿਹ ਬਿਲਾਓ ਵਾਇਗਰੂ ਜੀ ਦਾ ਖਾਲਸਾ ਵਾਇਗਰੂ ਜੀ ਕੇ ਫਤਿਹ ਮਾਝੇ ਦੀ ਧਰਤੀ ਤੇ ਬੈਠੇ ਆ ਇਤਿਹਾਸ ਬਣਾਉਣ ਵਾਸਤੇ ਬੈਠੇ ਆ ਪਿਛਲੇ 10 ਸਾਲਾਂ ਚ ਜੋ ਪੰਜਾਬ ਛੋਇਆ ਥੋੜੀ ਨਿਗਾਹ ਸਾਹਮਣੇ ਹੋਇਆ ਜਿਹੜਾ ਪੰਜਾਬ ਤਰੱਕੀ ਦੇ ਰਾਹ ਤੇ ਚੱਲ ਰਿਆ ਸੀ ਕਈ ਲੋਕ ਕਈ ਏਜੰਸੀਆਂ ਨੂੰ ਬਰਦਾਸ਼ਤ ਨਹੀਂ ਸੀ ਨੈਸ਼ਨਲ ਪਾਰਟੀਆਂ ਨੂੰ ਬਰਦਾਸ਼ਤ ਨਹੀਂ ਸੀ ਉਹਨਾਂ ਨੇ ਇੱਕ ਨਿਸ਼ਾਨਾ ਬਣਾ ਲਿਆ ਕਿ ਜਿਹੜੀ ਥੋੜੀ ਜਥੇਬੰਦੀ ਹੈ 105 ਸਾਲ ਪੁਰਾਣੀ ਜਥੇਬੰਦੀ ਥੋੜੇ ਬਜ਼ੁਰਗਾਂ ਨੇ ਬਣਾਈ ਜਥੇਬੰਦੀ ਜਿਸ ਜਥੇਬੰਦੀ ਦੇ ਮੈਂਬਰ ਬਣ ਕੇ ਥੋੜੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ ਜ਼ੁਲਮ ਦੇ ਖਿਲਾਫ ਲੜੇ ਉਸੇ ਜਥੇਬੰਦੀ ਨੂੰ ਖਤਮ ਕਰਨ ਦਾ ਪਲਾਨ ਬਣਿਆ ਤੇ ਉਹ ਕਾਮਯਾਬ ਹੋ ਗਏ ਮੈਂ ਪੁੱਛਣਾ ਚਾਹਣਾ ਹੈ ਅਕਾਲੀ ਦਲ ਤੇ ਦੋਸ਼ ਲਾਏ ਗਏ ਥੋੜੀ ਮਾਂ ਪਾਰਟੀ ਤੇ ਦੋਸ਼ ਲਾਏ ਗਏ ਜਿਹੜੀ ਪਾਰਟੀ ਬਣੀ ਗੁਰੂ ਘਰ ਦੀ ਸੇਵਾ ਵਾਸਤੇ ਸੀ ਸ਼ੁਰੂ ਕਰਦੇ ਗੁਰੂ ਘਰ ਦੇ ਰੱਖਿਆ ਕਰਨ ਵਾਸਤੇ ਸੀ ਉਸੇ ਪਾਰਟੀ ਨੂੰ ਦੋਸ਼ੀ ਬਣਾਉਣ ਦਾ ਕੋਸ਼ਿਸ਼ ਕੀਤੀ ਗਈ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋ ਗਿਆ ਖਾਲਸਾ ਜੀ ਬਹੁਤ ਥੋੜਾ ਆਪਣੀ ਕੌਮ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਗੁਰੂ ਸਾਹਿਬ ਨੇ ਆਪਾਂ ਨੂੰ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਮੇਰੀ ਪੀੜੀ ਦਾ ਸੰਤ ਕਿਉਂ ਦਿੱਤਾ ਹੈ ਕਿਉਂਕਿ ਉਹਨਾਂ ਨੂੰ ਪਤਾ ਹੈ ਉਹਨਾਂ ਨੇ ਕਿਹਾ ਕਿ ਧਰਮ ਤਾਂ ਵੱਧ ਸਕਦਾ ਹੈ ਜੇ ਉਹਦੇ ਕੋਲੇ ਸਿਆਸੀ ਤਾਕਤ ਵੀ ਹੋਏ ਜਿਹੜੇ ਧਰਮ ਕੋਲੇ ਸਿਆਸੀ ਤਾਕਤ ਨਹੀਂ ਹੈ ਉਹਦੇ ਤੇ ਹਮਲੇ ਹੁੰਦੇ ਰਹਿਣਗੇ ਆ ਜਿਹੜਾ ਸ਼ਰੋਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਉਦੇ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ ਗਿਆ ਐਸ ਦੇ ਇਤਿਹਾਸ ਬਾਰੇ ਤੁਸੀਂ ਜਾਣਦੇ ਹੋ ਪਰ ਕਈ ਨੌਜਵਾਨ ਹੈ ਉਹ ਜਾਣਦੇ ਨਹੀਂ ਕਿ ਕਾਲੀ ਦਲ ਨੂੰ ਕਿਉਂ ਬਣਾਇਆ ਗਿਆ ਐਸਜੀਪੀਸੀ ਨੂੰ ਕਿਉਂ ਬਣਾਇਆ ਗਿਆ 105 ਸਾਲ ਪਹਿਲੇ ਜਦੋਂ ਆਪਣੇ ਗੁਰੂ ਘਰਾਂ ਉੱਤੇ ਮਹੰਤ ਕਬਜ਼ਾ ਕਰ ਗਏ ਸੀ ਆਪਣੇ ਗੁਰੂ ਘਰਾਂ ਦੇ ਉੱਤੇ ਬੇਅਦਬੀਆਂ ਕਰਦੇ ਸੀ ਐਜੇ ਕੰਮ ਕਰਦੇ ਸੀ ਜਿਹੜਾ ਮੈਂ ਇੱਥੇ ਬਹਿ ਕੇ ਦੱਸ ਨਹੀਂ ਸਕਦਾ ਉਦੋਂ ਆਪਣੇ ਕੌਮ ਨੇ ਇਕੱਠੇ ਹੋ ਕੇ ਉਹਨਾਂ ਨੂੰ ਭਜਾਇਆ ਗੁਰੂ ਘਰਾਂ ਨੂੰ ਆਜ਼ਾਦ ਕਰਾਇਆ ਬਹਿ ਕੇ ਕਮੇਟੀ ਬਣਾਈ ਜੀ ਦਾ ਨਾਂ ਰੱਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਸ ਦੇ ਅੱਜ ਦੇ ਪ੍ਰਧਾਨ ਧਾਮੀ ਸਾਹਿਬ ਤੁਹਾਨੂੰ ਹੁਣੇ ਸਬੋਧਨ ਕਰਕੇ ਗਏ ਆਂ ਜਦੋਂ ਬੈਠੀ ਆਪਣੀ ਲੀਡਰਸ਼ਿਪ ਉਸ ਟਾਈਮ ਦੀ ਉਹਨਾਂ ਨੇ ਸੋਚਿਆ ਕਿ ਆਪਾਂ ਆਜ਼ਾਦ ਠਕਰਾਲੇ ਗੁਰੂ ਘਰ ਜੇ ਅੱਗੇ ਤੋਂ ਕੋਈ ਹਮਲੇ ਹੋਏ ਆਪਾਂ ਨੂੰ ਇੱਕ ਫੌਜ ਚਾਹੀਦੀ ਹੈ ਇੱਕ ਜਥੇਬੰਦੀ ਚਾਹੀਦੀ ਹੈ ਜਿਹੜੀ ਲੜਾਈ ਲੜੂਗੀ ਅੱਗੇ ਹੋ ਕੇ ਤੇ ਉਹਨਾਂ ਆਪਣੀ ਲੀਡਰਸ਼ਿਪ ਨੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ ਤੇ ਤੁਸੀਂ ਦੇਖ ਲਓ ਉਸ ਕੌਮ ਦੀ ਜਥੇਬੰਦੀ ਨੇ ਲਗਾਤਾਰ 105 ਸਾਲ ਜੇ ਇਤਿਹਾਸ ਦੇਖੋਗੇ ਜ਼ੁਲਮ ਦੇ ਖਿਲਾਫ ਲੜਾਈ ਲੜਦੀ ਰਹੀ ਜੇ ਖਾਲਸਾ ਪੰਥ ਨੂੰ ਕੋਈ ਔਖੜਾਉਂਦੀ ਸੀ ਸਭ ਤੋਂ ਅੱਗੇ ਉਹ ਲੱਗਦੀ ਸੀ ਪੰਜਾਬ ਵਾਸਤੇ ਗਰੀਬ ਵਾਸਤੇ ਕਿਸਾਨ ਵਾਸਤੇ ਤੁਹਾਡੀ ਇਸ ਜਥੇਬੰਦੀ ਨੇ ਹਰ ਕੁਰਬਾਨੀ ਦਿੱਤੀ ਕੱਲੀ ਸ਼ਰੋਮ ਨਹੀਂ ਅਕਾਲੀ ਦਲ ਹੈ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ ਕਾਂਗਰਸ ਨੂੰ ਆਪ ਨੂੰ ਬੀਜੇਪੀ ਨੂੰ ਜਾਂ ਜਿੰਨੀਆਂ ਵੀ ਜਥੇਬੰਦੀਆਂ ਦੇਸ਼ ਚ ਹੈ ਦੁਨੀਆ ਚ ਕਿਸੇ ਨੂੰ ਸ਼ਹੀਦਾਂ ਦੀ ਜਥੇਬੰਦੀ ਨਹੀਂ ਕਿਹਾ ਜਾਂਦਾ ਕਿਉਂਕਿ ਉਹ ਤਾਂ ਸਿਆਸੀ ਤਾਕਤ ਲੈਣ ਵਾਸਤੇ ਪੈਦਾ ਹੋਇਆ ਹੈ ਸ਼੍ਰੋਮਣੀ ਅਕਾਲੀ ਦਲ ਕੋਈ ਸਰਕਾਰ ਬਣਾਉਣ ਵਾਸਤੇ ਸੀਐਮ ਬਣਨ ਵਾਸਤੇ ਨਹੀਂ ਪੈਦਾ ਹੋਇਆ ਆ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਹੋਇਆ ਹੈ ਤਾਈਓ ਤੁਸੀਂ ਦੇਖੋ 105 ਸਾਲਾਂ ਵਿੱਚ ਕੱਲੇ 25 ਸਾਲ ਉਹਨਾਂ ਦੀ ਸਰਕਾਰ ਰਹੀ ਹੈ ਪਰ ਇੱਕ ਗੱਲ ਦੇਖ ਲਿਓ ਉਹਨਾਂ 25 ਸਾਲਾਂ ਜੀ ਜੋ ਕੁਝ ਪੰਜਾਬ ਛੈ ਉਹਨਾਂ 25 ਸਾਲਾਂ ਜੀ ਬਣਿਆ ਹੋਰ ਕਿਤੇ ਨਹੀਂ ਬਣਿਆ ਜੇ ਆਪਾਂ ਪਿਛਲੇ 55 60 ਸਾਲਾਂ ਦਾ ਹਿਸਾਬ ਦੇਖੀਏ ਜਿਆਦਾ ਪਿੱਛੇ ਨਾ ਜਾਈਏ ਉਹ ਤੋਂ ਪਹਿਲੇ ਤਾਂ ਆਪਾਂ ਸੰਘਰਸ਼ੀ ਕਰਦੇ ਰਹੇ ਹਾਂ ਇਹਨਾਂ 25 55 60 ਸਾਲਾਂ ਵਿੱਚ ਤਕਰੀਬਨ 25 ਸਾਲ ਅਕਾਲੀ ਦਲ ਦੇ ਸਰਕਾਰ ਰੱਖੀ ਹੈ ਤੁਸੀਂ ਤੇ 25 ਸਾਲ ਕਾਂਗਰਸ ਦੀ ਰੱਖੀ ਆਹ 5 ਸਾਲ ਵਿੱਚ ਆ ਗਏ ਆ ਝਾੜੂ ਵਾਲੇ ਮੈਂ ਤੁਹਾਨੂੰ ਪੁੱਛਣਾ ਚਾਹਣਾ ਹੈ ਪੰਜਾਬ 'ਚ ਰਹਿੰਦੇ ਹੋ ਪੂਰੀ ਜ਼ਿੰਦਗੀ ਇੱਥੇ ਰਹਿਣ ਦੇ ਹੋਗੇ ਮੈਨੂੰ ਦੱਸ ਦਿਓ ਤੁਹਾਡੇ ਪਿੰਡ ਤੋਂ ਲੈ ਕੇ ਤੁਹਾਡੇ ਹਲਕੇ ਤੋਂ ਲੈ ਕੇ ਤੁਹਾਡੇ ਸ਼ਹਿਰ ਤੋਂ ਲੈ ਕੇ ਪੰਜਾਬ ਵਿੱਚ ਇੱਕ ਵੀ ਨਿਸ਼ਾਨੀ ਕਾਂਗਰਸ ਦੀ ਤੁਸੀਂ ਦੇਖੀ ਯਾਦ ਕਰੋ ਕਿ ਆ ਚੀਜ਼ ਕਾਂਗਰਸ ਦੀ 25 ਸਾਲਾਂ ਚ ਇਹਨਾਂ ਨੇ ਬਣਾਈ ਹੈ ਤੁਸੀਂ ਇੱਕ ਚੀਜ਼ ਨਹੀਂ ਤੇ ਯਾਦ ਕਰ ਸਕਦੇ ਕਿਉਂਕਿ ਕੁਝ ਕੀਤਾ ਹੀ ਨਹੀਂ ਮੈਂ ਤਾਂ ਆਪ ਇਹਨਾਂ ਨੂੰ ਅਸੈਂਬਲੀ 'ਚ ਵੀ ਮੈਂ ਸਵਾਲ ਪੁੱਛਿਆ ਸੀ ਆ ਚੰਨੀ ਲੀਡਰਸ਼ਿਪ ਉਦੋਂ ਲਾਲ ਸਿੰਘ ਜੀ ਸਾਰੇ ਬੈਠੇ ਸੀ ਬੀਬੀ ਪੱਠਲ ਮੈਂ ਉਹਨਾਂ ਨੂੰ ਸਵਾਲ ਪੁੱਛਿਆ ਮੈਂ ਕਿਹਾ ਜੀ ਬਹਿਸ ਚੱਲ ਰਹੀ ਸੀ ਕਿਹੜੀ ਪਾਰਟੀ ਪੰਜਾਬ ਦੀ ਹੈ ਕਿਹੜੀ ਬਾਦ ਦੀ ਹੈ ਕਿਹਨੇ ਕੀ ਕੀਤਾ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਜੀ ਜ਼ਿਆਦਾ ਬਹਿਸ ਕਰਨ ਦੀ ਲੋੜ ਨਹੀਂ ਤੁਸੀਂ ਸਾਨੂੰ ਪੰਜ ਚੀਜ਼ਾਂ ਦੱਸ ਦਿਓ ਇੱਕ ਦੂਜੇ ਨੂੰ ਪੁੱਛਣ ਲੱਗੇ ਕੀ ਬਣਾਇਆ ਆਪਾਂ 5 ਮਿੰਟ ਬਾਅਦ ਕੁਝ ਨਹੀਂ ਦੱਸ ਸਕੇ ਮੈਂ ਕਿਹਾ ਚਾਰ ਦੱਸ ਦਿਓ ਨੇ ਦੱਸ ਸਕਦੇ ਫਿਰ ਮੈਂ ਖੀਰ ਚ ਕਹਿ ਕੇ ਅੱਖ ਕੇ ਕੇ ਮੈਂ ਇੱਕ ਦੱਸ ਦਿਓ ਤੇ ਚੰਨੀ ਨੇ ਕੀ ਜਵਾਬ ਦਿੱਤਾ ਤੁਹਾਨੂੰ ਸੁਣਿਆ ਹੋਣਾ ਓਏ ਸੜਕਾਂ ਤੇ ਪੈਚ ਲਾਏ ਸੀ ਝਾੜੂ ਵਾਲੇ ਨੇ ਤਾਂ ਪੈਚ ਵੀ ਨਹੀਂ ਲਾਏ ਸੜਕਾਂ ਦੇਖੋ ਕੀ ਹਾਲ ਹੋਇਆ ਪਿਆ ਦੇਖੋ ਆਪਾਂ ਸਾਰੇ ਬੈਠੇ ਆਂ 10 ਸਾਲ ਪਹਿਲੇ ਕੀ ਮੌਜਾ ਸੀ ਤੇ ਅੱਜ ਕੀ ਹਾਲਾਤ ਐ ਬੀਬੀਆਂ ਬੈਠੀਆਂ ਆਪੂ ਬਾਦਲ ਮੁਖਮੰਦਰੀ ਸੀ ਤੇ ਸਾਡੀ ਅਸੂਲ ਐ ਕਾਲੀ ਦਲ ਦਾ ਅਸੀਂ ਜੋ ਕਹਿੰਨੇ ਆ ਉਹਨਾਂ ਹੀ ਕਹਿੰਨੇ ਆ ਜਿਹੜਾ ਅਸੀਂ ਕਰ ਸਕਦੇ ਆ ਕਿਤੇ ਝੂਠੇ ਲਾਰੇ ਨਹੀਂ ਲਾਏ ਬੀਬੀਆਂ ਬੈਠੀਆਂ ਬਾਦਲ ਸਾਹਿਬ ਨੇ ਐਲਾਨ ਕੀਤਾ ਇਲੈਕਸ਼ਨ ਤੋਂ ਪਹਿਲੇ ਕਿ ਮੈਂ ਹਰ ਗਰੀਬ ਨੂੰ 4 ਰੁਪਏ ਕਿਲੋ ਆਟਾ ਦਾ 20 ਰੁਪਏ ਕਿਲੋ ਦਾਲ ਦਊਂਗਾ ਪਹਿਲੇ ਹੀ ਕਹਿ ਹਫਤੇ ਕੈਬਨਿਟ ਫੈਸਲਾ ਕਰਕੇ ਦੇਣਾ ਸ਼ੁਰੂ ਕਰ ਦਿੱਤਾ ਜੇ ਉਹਨਾਂ ਨੇ ਕਿਹਾ ਪੈਨਸ਼ਨ ਦਊਂਗਾ ਪਹਿਲੇ ਹੀ ਹੱਥੇ ਦੇਣੀ ਸ਼ੁਰੂ ਕਰ ਦਿੱਤੀ ਜੇ ਇਹਨਾਂ ਨੇ ਸ਼ਗਨ ਕਿਹਾ ਦਊਂਗਾ ਪਹਿਲੇ ਹੀ ਹੱਥੇ ਸਰਕਾਰ ਬਣ ਤੇ ਦੇਣੇ ਸ਼ੁਰੂ ਕਰ ਦਿੱਤੇ ਅਸੀਂ ਲਾਰੇ ਨਹੀਂ ਲਾਏ ਅਸੀਂ ਕੋਈ ਝੂਠ ਨਹੀਂ ਬੋਲਿਆ ਥੋਡੇ ਰਾਜ ਵਿੱਚ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ ਥੋੜਾ ਗਰੀਬ ਦਾ ਰਾਜ ਸੀ ਕਿਸਾਨ ਦਾ ਰਾਜ ਜੀ ਖਾਲਸਾ ਪੰਥ ਦਾ ਰਾਜ ਸੀ ਕੋਈ ਵੀ ਜਥੇਦਾਰ ਕਿਸੇ ਵੀ ਪਿੰਡ ਦੇ ਬੰਦੇ ਨੂੰ ਕੋਈ ਕੰਮ ਹੋਏ ਜਥੇਦਾਰ ਕੋਲੇ ਇੰਨੀ ਪਾਵਰ ਸੀ ਕਿ ਮੁੱਖ ਮੰਤਰੀ ਦੀ ਜਾ ਕੇ ਬਾਹ ਫੜ ਸਕਦਾ ਸੀ ਇੱਥੇ ਪੁੱਛੋ ਕੋਈ ਮਿਲ ਸਕਦਾ ਮੁੱਖ ਮੰਤਰੀ ਬਾਦਲ ਸਾਹਿਬ ਥੋਡੇ ਸੀ ਥੋਡੇ ਦਿਲਾਂ ਤੇ ਰਾਜ ਕਰਦੇ ਸੀ ਥੋਡੇ ਵਿੱਚ ਵਹਿੰਦੇ ਸੀ ਮੈਨੂੰ ਲੱਗਦਾ ਪੰਜਾਬ ਦਾ ਕੋਈ ਪਿੰਡ ਸ਼ਹਿਰ ਮੰਡੀ ਨਹੀਂ ਹੋਣੀ ਜਿੱਥੇ ਆਪ ਨਹੀਂ ਗਏ ਹੋਣੇ ਮੈਂ ਪਿੰਡਾਂ ਜਾਣੇ ਵੱਡੇ ਬਾਦਲ ਸਾਹਿਬ ਦੀ ਫੋਟੋ ਮੈਨੂੰ ਲੱਗਦਾ ਹਰ ਘਰ ਚ ਮੈਂ ਦੇਖੀ ਹੈ ਉਹ ਲੋਕਾਂ ਦੇ ਮੁੱਖ ਮੰਤਰੀ ਸੀ ਉਹਨਾਂ ਦਾ ਨਿਸ਼ਾਨਾ ਮੁੱਖ ਮੰਤਰੀ ਬੰਨਣਾ ਨਹੀਂ ਸੀ ਉਹਨਾਂ ਦਾ ਮਨ ਨਿਸ਼ਾਨਾ ਸੇਵਾ ਕਰਨਾ ਸੀ ਤੁਸੀਂ ਐਸਸੀ ਭਾਈਚਾਰੇ ਬੈਠਾ ਦੇਖੋ ਸਾਰੀਆਂ ਸਹੂਲਤਾਂ ਤੁਸੀਂ ਹੈਰਾਨ ਰਹਿ ਜਾਓਗੇ ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਈ ਦੀ ਸਕੀਮ ਬਾਦਲ ਸਾਹਿਬ ਲੈ ਕੇ ਆਏ ਸਾਡੇ ਰਾਜ ਵਿੱਚ 7 ਲੱਖ ਐਸਸੀ ਬੱਚਿਆਂ ਨੂੰ ਕਾਲਜਾਂ ਵਿੱਚ ਮੁਫਤ ਪੜਾਇਆ ਗਿਆ ਜਿਹੜਾ ਅੱਜ ਬੰਦ ਹੋਇਆ ਪਿਆ ਸਕੀਮ ਅਸੀਂ ਲੜਕੀਆਂ ਨੂੰ ਪੜਾਉਣ ਵਾਸਤੇ ਸਾਈਕਲ ਸਕੀਮ ਲੈ ਕੇ ਆਈ ਸੀ ਉਹਨੂੰ ਸਾਈਕਲ ਦਿੰਦੇ ਸੀ ਕਿਸਾਨ ਬੈਠੇ ਐ ਨਵੇਂ ਬੱਚਿਆਂ ਨੂੰ ਪਤਾ ਨਹੀਂ ਬਜ਼ੁਰਗਾਂ ਨੂੰ ਪਤਾ ਹੈ ਪਹਿਲੇ ਜਦੋਂ ਬਿੱਲ ਭਰਨੇ ਪੈਂਦੇ ਸਟਿਊਬਲ ਦੇ ਹਰ ਮਹੀਨੇ ਬਿੱਲ ਆ ਜਾਂਦਾ ਸੀ ਲਾਈਨਾਂ 'ਚ ਬਿਜਲੀ ਬੈਂਕ ਮੇ ਤੇ ਜਾਣਾ ਪੈਂਦਾ ਸੀ ਜੇ ਬਾਪੂ ਬਾਦਲ ਨਾ ਮਾਫ ਕਰ ਦੇ ਅੱਜ ਲੱਖ ਸਵਾ ਲੱਖ ਡੇਢ ਲੱਖ ਤੁਹਾਨੂੰ ਸਾਲ ਦਾ ਭਰਨਾ ਪੈਣਾ ਸੀ ਜਿਹੜਾ ਨਹੀਂ ਭਰ ਰਹੇ ਤੁਹਾਨੂੰ ਆ ਪੈਨਸ਼ਨ ਮੰਗੂ ਤੁਹਾਨੂੰ ਚੀਜ਼ ਲਾ ਦਿੱਤੀ ਹੈ ਦੂਜੀ ਗੱਲ ਤੁਸੀਂ ਕਾਂਗਰਸ ਦੀ ਸਰਕਾਰਾਂ ਦੇਖ ਲੀਆਂ ਇੱਕ ਸਰਕਾਰ ਦੱਸ ਦਿਓ ਕਿਸੇ ਨੂੰ ਟਿਊਬਵਲ ਕਨੈਕਸ਼ਨ ਦਿੱਤਾ ਹੋਏ ਆ ਪਿਛਲੇ 10 ਸਾਲ ਚ ਦੇਖ ਲਓ ਕਿਸੇ ਨੇ ਕੋ ਟਿਊਬਵਲ ਕਨੈਕਸ਼ਨ ਦੇ ਦਿੱਤਾ ਹੋਏ ਅੱਜ ਇਹ ਤੁਸੀਂ ਟਿਊਬਵਲ ਲਾਉਣਾ ਹੈ 15 ਲੱਖ ਦੇ ਲੋਕ ਵੇਚਦੇ ਇੱਕ ਟਿਊਬਲ ਕਨੈਕਸ਼ਨ ਤੇ ਬਾਪੂ ਬਾਦਲ ਤਾਂ ਲੰਗਰ ਲਾ ਦਿੰਦੇ ਸੀ ਟਿਊਬਲ ਕਨੈਕਸ਼ਨਾਂ ਦਾ ਆ 15 ਲੱਖ ਟਿਊਬਲ ਕਨੈਕਸ਼ਨ ਪੰਜਾਬ ਦੇ ਐ ਸਾਢੇ 13 ਲੱਖ ਟਿਊਬਲ ਕਨੈਕਸ਼ਨ ਅਕਾਲੀ ਦੰ ਨੇ ਦਿੱਤੇ ਆ ਮੁਫਤ ਦਿੱਤੇ ਆ ਆ ਜਿਹੜੀਆਂ ਤੁਹਾਡੇ ਟਰੈਕਟਰ ਐ ਪਹਿਲੇ ਟੈਕਸ ਲੱਗਦਾ ਹੁੰਦਾ ਸੀ ਵੱਡੇ ਬਾਦਲ ਸਾਹਿਬ ਸਰਕਾਰ ਬਣੀ ਪਹਿਲੇ ਹਫਤੇ ਉਹਨਾਂ ਨੇ ਕਿਹਾ ਆ ਤਾਂ ਗੱਡਾ ਹੈ ਇਹਦੇ ਤੇ ਕੋਈ ਟੈਕਸ ਨਹੀਂ ਲੱਗੂਗਾ ਟੈਕਸ ਬੰਦ ਕਰਤੇ ਤੁਸੀਂ ਹੈਰਾਨ ਰਹੋ ਸਾਈਕਲ ਤੇ ਵੀ ਕਾਂਗਰਸੀ ਟੈਕਸ ਲਾਉਂਦੇ ਹੁੰਦੇ ਸੀ ਉਹ ਵੀ ਨਾਲ ਦੇ ਨਾਲ ਮਾਫ ਕੀਤਾ ਤੇ ਮੈਂ ਅੱਜ ਐਲਾਨ ਕਰਨਾ ਚਾਹਣਾ ਹੈ ਜਿਹੜੇ ਤੁਹਾਡੇ ਸਕੂਟਰ ਮੋਟਰਸਾਈਕਲ ਹੈ ਸਹੀ ਮੈਨੇ ਤੇ ਆ ਵੀ ਗਰੀਬ ਦਾ ਹੀ ਗੱਡਾ ਹੈ ਆਪਣੀ ਸਰਕਾਰ ਲਿਆ ਦਿਓ ਇਹਦੇ ਤੇ ਵੀ ਕੋਈ ਟੈਕਸ ਨਹੀਂ ਲੱਗੂਗਾ ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਇੰਨਾ ਸੋਹਣਾ ਪੰਜਾਬ ਚੱਲੀ ਜਾਂਦਾ ਸੀ ਸਾਰਾ ਕੁਸ਼ੀ ਰੁਕ ਗਿਆ ਸਾਰਾ ਕੁਸ਼ੀ ਟੁੱਟ ਗਿਆ ਮੈਂ ਜਦੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਜਾਣਾ ਹੈ ਕਿੰਨਾ ਖਬਸੂਰਤ ਬਣਾਇਆ ਸੀ ਗੁਰੂ ਦੀ ਨਗਰੀ ਵਧਿਆ ਗੇਟ ਬਣਾਏ ਸੜਕਾਂ ਬਣਾਈਆਂ ਵਰਾਸਤੇ ਮਾਰਗ ਬਣਾਇਆ ਪੁਲ ਬਣਾਏ ਸਾਰਾ ਕੁਝ ਬਣਾਇਆ ਉਹਨਾਂ ਸਰਕਾਰ ਦੇ ਆਪਣੀ ਸਰਕਾਰ ਦੇ ਦੌਰਾਨ ਅੱਜ ਉਥੇ ਜਾਓ ਟੋਏ ਪਏ ਐ ਬੂਟੇ ਸੁੱਕ ਗਏ ਐ ਰੰਗ ਵੀ ਨਹੀਂ ਹੋਏ ਸੜਕਾਂ ਟੁੱਟੀਆਂ ਕੰਧਾਂ ਟੁੱਟੀਆਂ ਪਈਆਂ ਵਰਾਸਤੀ ਮਾਰਗ ਇੰਨਾ ਸੋਹਣਾ ਸੀ ਅੱਜ ਕੁੱਤੇ ਤੁਰੇ ਫਿਰਦੇ ਐ ਉਥੇ ਗੰਦ ਪਿਆ ਕੋ ਚੱਕਣ ਵਾਲਾ ਨਹੀਂ ਕਿਉਂਕਿ ਦਿਲ 'ਚ ਉਹਨਾਂ ਦੇ ਦਰਦ ਨਹੀਂ ਐ ਮੈਂ ਤਾਂ ਹਰ ਸੋਮਵਾਰ ਆਉਂਦਾ ਸੀ ਆਪ ਖੜ ਕੇ ਦੇਖਦਾ ਸੀ ਵੱਡੇ ਬਾਦਲ ਸਾਹਿਬ ਆਉਂਦੇ ਸੀ ਆ ਆਪਣੇ ਤਰਨਤਾਣਾ ਸਾਹਿਬ ਦੇਖੋ ਥੋੜੇ ਆਪਣੇ ਸ਼ਹਿਰ ਦੇਖੋ ਪਹਿਲੇ ਕੀ ਹਾਲ ਸੀ ਵੱਡੇ ਬਾਦਲ ਸਾਹਿਬ ਨੇ ਫੈਸਲਾ ਕੀਤਾ ਪੰਥ ਦੀ ਪਾਰਟੀ ਨੇ ਫੈਸਲਾ ਕੀਤਾ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਆਪਣੇ ਗਏ ਆ ਕਿਹੜੇ ਸ਼ਹਿਰਾਂ 'ਚ ਗਏ ਆ ਉਹਨਾਂ ਸ਼ਹਿਰਾਂ ਤੇ ਪਿੰਡਾਂ ਨੂੰ ਪੂਰਾ ਡਿਵੈਲਪ ਕਰਕੇ ਦੇਣਾ ਹੈ ਵੱਡੇ ਬਾਦਲ ਸਾਹਿਬ ਨੇ ਘੱਟੋ-ਘੱਟ 5-700 ਕਰੋੜ ਰੁਪਇਆ ਕੱਲੇ ਉਹ ਸ਼ਹਿਰਾਂ ਤੇ ਮੰਡਪਿੰਡਾਂ ਚਲਾਇਆ ਜਿੱਥੇ ਆਪਣੇ ਗੁਰੂ ਸਾਹਿਬ ਦੇ ਚਰਨ ਪਏ ਆ ਤ ਤੁਸੀਂ ਤਲਵੰਡੀ ਸਾਬੋ ਜਾ ਕੇ ਦੇਖੋ ਪਹਿਲੇ ਕੀ ਹੁੰਦਾ ਸੀ ਅੱਜ ਕਿੰਨਾ ਖਬਸੂਰਤ ਸ਼ਹਿਰ ਬਣਤਾ ਆਨੰਦਪੁਰ ਸਾਹਿਬ ਜਾ ਕੇ ਦੇਖੋ ਪਹਿਲੇ ਕੀ ਹੁੰਦਾ ਸੀ ਤੇ ਬਾਦਲ ਸਾਹਿਬ ਨੇ ਕਿਵੇਂ ਬਣਾਇਆ ਤਰਨਤਾਰਨ ਸਾਹਿਬ ਜ ਮੇਰੀ ਡਿਊਟੀ ਲੱਗੀ ਸੀ ਪੌਣੇ 200 ਕਰੋੜ ਰੁਪਇਆ ਮੈਂ ਲਾ ਕੇ ਕੰਮ ਸ਼ੁਰੂ ਕਰਾਇਆ ਮੇਰਾ ਤਾਂ ਮਨ ਸੀ ਘੱਟ ਘੱਟ 2-300 ਕਰੋੜ ਹੋਰ ਰੋਣਾ ਸਰਕਾਰ ਆਪਣੀ ਚਲੀ ਗਈ ਤੁਸੀਂ ਆਪਣੇ ਨੌਜਵਾਨ ਬੈਠੇ ਐ ਹਰ ਸਾਲ ਵਰਲਡ ਕੱਪ ਕਬੱਡੀ ਕਰਾਉਂਦੇ ਸੀ ਆ ਪਿੰਡਾਂ ਦੀ ਖੇਡ ਸੀ ਕਰੋੜਾਂ ਦੀ ਕਰਦੀ ਅੱਜ ਜਿਹੜੇ ਕਬੱਡੀ ਦੇ ਪਿੰਡਾਂ 'ਚ ਪਲੇਅਰ ਐ ਦੇਖੋ ਉਹਨਾਂ ਨੂੰ ਇੰਨਾ ਹੌਸਲਾ ਹੋਇਆ ਹੁਣ ਉਹ ਵੀਵੀ 30 ਲੱਖ ਕਮਾਉਣ ਵੀ ਲੱਗੇ ਨੇ ਟੂਰਨਾਮੈਂਟ ਕੀਤੇ ਪਹਿਲੇ ਕੌਣ ਪੁੱਛਦਾ ਸੀ ਕਬੱਡੀ ਨੂੰ ਜਿਸ ਦਿਨ ਸਰਕਾਰ ਗਈ ਕਬੱਡੀ ਵਰਲਡ ਕੱਪ ਬੰਦ ਸਾਰੇ ਕੱਪ ਬੰਦ ਮੈਂ ਪਸ਼ੂ ਮੇਲੇ ਕਰਾਉਂਦਾ ਸੀ ਮਕਸਦ ਇੱਕ ਸੀ ਕਿ ਜਾਨਵਰਾਂ ਦੇ ਵਿੱਚ ਪਿਆਰ ਆਪਣੇ ਲੋਕਾਂ ਦਾ ਜੇ ਘਰੇ ਜਾਨਵਰ ਰੱਖਣਗੇ ਪੈਸੇ ਦਾ ਵੀ ਸਾਧਨ ਬੰਦਾ ਹੈ ਦੇਖੋ ਕਿੰਨੀ ਬਰੀਡ ਵਧ ਗਈ ਆਪਣੀ ਕੁਆਲਿਟੀ ਕਿੰਨੀ ਵਧੀ ਇਨਾਮ ਦਿੰਦੇ ਸੀ ਪਰ ਸਾਰਾ ਕੁਛ ਹੀ ਬੰਦ ਹੈ ਜੇ ਵਾਪਸ ਉਹ ਦਿਨ ਲਿਆਉਣੇ ਆ ਜੇ ਵਾਪਸ ਤੁਸੀਂ ਆਟਾ ਦਾਲ ਸ਼ਗਨ ਪੈਨਸ਼ਨ ਐਸਸੀ ਸਕਾਲਰਸ਼ਿਪ ਮੈਡੀਕਲ ਕਾਰਡ ਜੇ ਵਾਪਸ ਕਬੱਡੀ ਕਪ ਕੱਪ ਪਸ਼ੂ ਮੇਲੇ ਨਾਲੇ ਐਗਤੀ ਤੇ ਮੈਂ ਹੋਰ ਘਲਾਂ ਕਰਦਾ ਜਿੰਨੀਆਂ ਵਿਰਾਸਤੀ ਖੇਡਾਂ ਜਿਵੇਂ ਆਪਣੇ ਆਪਣੇ ਲੁਧਿਆਣੇ ਵਿੱਚ ਉਹ ਬੈਲਾਂ ਦੀ ਰੇਸਾਂ ਹੁੰਦੀਆਂ ਹਨ ਕਿਲਾ ਰਾਏਪੁਰ ਵਿੱਚ ਜਿਵੇਂ ਹੁਣ ਘੋੜਿਆਂ ਦਾ ਮੈਂ ਦੱਸਣਾ ਚਾਹਣਾ ਮਾਰવાડી ਘੋੜੇ ਆਪਣੇ ਪਿੰਡਾਂ 'ਚ ਮੈਂ ਸਟੇਡੀਅਮ ਬਣਾਉਂਗਾ ਆਪਣਾ ਰੇਸ ਕੋਰਸ ਬਣਾਵਾਂਗੇ ਜਿੱਥੇ ਹਰ ਸ਼ੈਡੇ ਸੰਡੇ ਮੰਡੇ ਫਰਡੇ ਸ਼ੈਡੇ ਸੰਡੇ ਰੇਸਾਂ ਹੋਣਗੀਆਂ ਤੇ ਕਰੋੜ-ਕਰੋੜ ਰੁਪਏ ਦੇ ਨਾਮ ਹੋਣਗੇ ਜਿਹਦੇ ਕਰਕੇ ਲੋਕੀ ਜਾਣਗੇ ਆ ਜਿਹੜੇ ਕਬੂਤਰਾਂ ਦੀ ਇਹ ਨੇਸਾਂ ਹੁੰਦੀਆਂ ਆਪਣੇ ਪੰਜਾਬ ਲੋਕੀ ਬੜੇ ਸ਼ੌਕ ਹੈ। ਕੁੱਤਿਆਂ ਦੀ ਇਹ ਨੇਸਾਂ ਹੁੰਦੀਆਂ। ਆਪਣੇ ਪਿੰਡਾਂ ਚ ਪਿੰਡ ਪੈਂਡੂ ਲੋਕਾਂ ਵਿੱਚ ਜਜ਼ਬਾ ਸਰਕਾਰ ਬਣਾ ਦਿਓ। ਕਰੋੜਾਂ ਨੇ ਬਣਾ ਦਾਂਗੇ ਸਾਰੇ। ਮੈਂ ਇੱਕ ਗੱਲ ਕਹਿਣਾ ਚਾਹਣਾ। ਇੱਕ ਗੱਲ ਕਹਿਣਾ ਚਾਹਣਾ। ਅੱਜ ਤੱਕ ਤੁਸੀਂ ਜਾਣਦੇ ਹੋ ਕਿ ਅੱਜ ਤੱਕ ਜੋ ਮੈਂ ਕਿਹਾ ਪੂਰਾ ਕੀਤਾ ਹੈ ਮੈਨੂੰ ਯਾਦ ਆ ਮੈਂ ਕਿਹਾ ਬਿਜਲੀ ਸਰਪਲਸ ਕਰਕੇ ਦਊਂਗਾ ਕਿਉਂਕਿ 12-12 ਘੰਟੇ ਕੱਟ ਲੱਗਦੇ ਸੀ ਕਾਂਗਰਸੀ ਕਹਿੰਦੇ ਨਹੀਂ ਹੋ ਸਕਦੀ ਤੇ ਅਸੀਂ ਕਰਕੇ ਦਿਖਾਤੀ ਮੈਂ ਸੜਕਾਂ ਕਿਹਾ ਸੀ ਕਿ ਸੜਕਾਂ ਜੀਆਂ ਬਣਾ ਦੂੰਗਾ ਪੰਜਾਬ 'ਚ ਭਾਵੇਂ ਬੰਬ ਸੇੜ ਦਿਓ ਕੁਝ ਨਹੀਂ ਹੋਣਾ ਕਿਹਾ ਸੀ ਕਿ ਨਹੀਂ ਅੱਜ ਤਰਨਤਨ ਵਾਲਿਓ ਤੁਸੀਂ ਤਰਨਤਨ ਤੋਂ ਅੰਮ੍ਰਿਤਸਰ ਸਾਹਿਬ ਜਾਂਦੇ ਹੋ ਤਰਨਤਨ ਤੋਂ ਪਠੰਡਾ ਜਾਂਦੇ ਹੋ ਤਰਨਤਨ ਤੋਂ ਪਠਾਨਕੋਟ ਜਾਂਦੇ ਹੋ ਤਰਨਤਨ ਤੋਂ ਚੰਡੀਗੜ੍ਹ ਜਾਂਦੇ ਹੋ ਕਿੰਨੀਆਂ ਜਾਨਾਂ ਬਚ ਗਈਆਂ ਸੜਕਾਂ ਕਿੰਨੀਆਂ ਚੰਗੀਆਂ ਹੋ ਗਈਆਂ ਨਹੀਂ ਤਾਂ ਰੋਜ਼ ਐਕਸੀਡੈਂਟ ਹੁੰਦੇ ਸੀ ਸਾਰੀਆਂ ਬਣਾ ਕੇ ਦਿਖਾਤੀਆਂ ਤੇ ਮੈਨੂੰ ਇਹਨਾਂ ਦੱਸਿਓ ਇੱਕ ਵੀ ਸੜਕ ਉਹਦੇ ਬਾਅਦ ਬਣੀ ਹੋਏ ਆਪਣੇ ਮੈਂ ਤਾਂ ਕਿਹਾ ਸੀ ਪਾਣੀ ਵਾਲੀ ਪਾਚ ਲਾ ਦੂੰਗਾ ਉਹ ਵੀ ਤੁਹਾਡੇ ਹਰੀਕੇ ਚ ਲਾ ਦੀ ਸੀ ਚਲਾਦੀ ਸੀ ਕਿ ਨਹੀਂ ਦੇਖੋ ਮੈਂ ਕਿਤੇ ਉਹ ਨਹੀਂ ਗੱਲ ਕਰਦਾ ਕਿਉਂਕਿ ਵੱਡੇ ਬਾਦਲ ਸਾਹਿਬ ਨੇ ਮੈਨੂੰ ਇੱਕ ਗੱਲ ਸਿਕਾਈ ਕਹਿੰਦਾ ਸੁਖਬੀਰ ਜਿਹੜੇ ਬੰਦੇ ਨੇ ਜ਼ਿੰਦ ਪੂਰੀ ਜ਼ਿੰਦਗੀ ਲੋਕਾਂ ਦੀ ਸੇਵਾ ਕਰਨੀ ਹੈ ਉਸ ਬੰਦੇ ਨੂੰ ਕਿਤੇ ਝੂਠ ਨਹੀਂ ਬੋਲਣਾ ਚਾਹੀਦਾ ਝੂਠਾ ਲਾਰਾ ਨਹੀਂ ਲਾਉਣਾ ਚਾਹੀਦਾ ਸਾਡੇ ਵਿੱਚ ਵੀ ਪਾਰਟੀ ਦੇ ਵਿੱਚ ਕਈ ਅਗੇ ਲੋਕ ਕਹਿੰਦੇ ਸੀ ਕਿ ਜੀ ਆਪਾਂ ਵੀ ਕਹੀਏ ਜਦੋਂ ਉਹਨੇ ਗੁੜਕਾ ਸਾਹਿਬ ਦੀ ਸੌਂ ਖਾਦੀ ਕੈਪਟਨ ਨੇ ਕਹਿੰਦੇ ਆਪਾਂ ਵੀ ਕਹੀਏ ਕੋਈ ਝੂਠ ਬੰਦੂ ਸਾਹਿਬ ਕਹਿੰਦੇ ਨਾ ਮੈਂ ਜੋ ਕਹੂੰਗਾ ਉਹ ਪੈਂ ਪੂਰਾ ਕਰੂੰਗਾ ਆਈ ਕਾਰਨ ਪੰਜ ਵਾਰ ਮੁੱਖ ਮੰਤਰੀ ਬਣੇ ਬੰਦਾ ਇੱਕ ਵਾਰ ਸਰਪੰਚ ਬਣ ਜੇ ਨਾ ਦੂਜੀ ਵਾਰ ਬੰਨਾ ਬੜਾ ਔਖਾ ਹੁੰਦਾ ਹੈ ਇੱਥੇ ਪੰਜ ਵਾਰ ਮੁੱਖ ਮੰਤਰੀ ਬਣੇ ਤੇ ਤੁਸੀਂ ਹਲੇ ਵੀ ਦੇਖੋ ਜਿੱਥੇ ਵੀ ਜਾਂਣਾ ਹੈ ਜੇ ਕੋਈ ਪੁਲ ਕੋਲੋਂ ਦੀ ਟੱਪਦਾ ਹੈ ਤੇ ਥੱਲੇ ਬੋਰਡ ਦੇਖਦਾ ਹੈ ਪ੍ਰਕਾਸ਼ ਸਿੰਘ ਬਾਦਲ ਲਿਖਿਆ ਹੁੰਦਾ ਹੈ ਜੇ ਕੋਈ ਯੂਨੀਵਰਸਿਟੀ ਕੋਲੇ ਟੱਪਦਾ ਦੇਖਦਾ ਬੋਰਡ ਦੇਖਦਾ ਉੱਤੇ ਪ੍ਰਕਾਸ਼ ਸਿੰਘ ਬਾਦਲ ਲਿਖਿਆ ਹੁੰਦਾ ਹੈ ਜੇ ਕੋਈ ਕੱਸੀ ਨਹਿਰ ਟੱਪਦੀ ਦੇਖੋਗੇ ਉੱਤੇ ਪ੍ਰਕਾਸ਼ ਸਿੰਘ ਬਾਦਲ ਲਿਖਿਆ ਹੋਊਗਾ ਕਿਤੇ ਤੁਸੀਂ ਕਾਂਗਰਸ ਦੇ ਕਿਸੇ ਚੀਫ ਮਿਨਿਸਟਰ ਦੀ ਤੁਸੀਂ ਕੋਈ ਦੇ ਨਾਂ ਨਹੀਂ ਲਿਖਿਆ ਦੇਖਿਆ ਹੋਊਗਾ ਕਿਉਂਕਿ ਉਹ ਕੱਲਾ ਰਾਜ ਕਰਨ ਵਾਸਤੇ ਆਉਂਦੇ ਸੀ ਆ ਭਗਵੰਤ ਮਾਨ ਹੈ ਚਾਰ ਸਾਲ ਟੱਪ ਗਏ ਕਹਿੰਦਾ ਕੀ ਸੀ ਮੈਂ ਆਮ ਆਦਮੀ ਆ ਮੈਂ ਆਮ ਆਦਮੀ ਆ ਨਾ ਸਿਕਿਉਰਟੀ ਲੈ ਕੇ ਜਾਊਂਗਾ ਸਿਕਿਉਰਟੀ ਦੀ ਕੀ ਲੋੜ ਐ ਤਰੰਤਰੰਜ ਵੜਿਆ ਸੀ ਕਿਸੇ ਪਿੰਡ ਚ ਗਿਆ ਕਿਉਂਕਿ ਆ ਥਾਰੇ ਠੱਗ ਆਮ ਆਦਮੀ ਨਹੀਂ ਠੱਗਾਂ ਦੀ ਟੋਲਾ ਐ ਮੈਂ ਤਾਂ ਕਿਹਾ ਸੀ ਕਿ ਜਿੰਨੇ ਤੁਸੀਂ ਆਪ ਵੀ ਸੱਚੀ ਦੇਖ ਲਓ ਆਪਣੇ ਪਿੰਡ ਚ ਜਿਹੜਾ ਤੁਹਾਡੇ ਪਿੰਡ ਦਾ ਸਭ ਤੋਂ ਵੱਡਾ ਮਲੰਗ ਹੋਊਗਾ ਜਿਹਨੂੰ ਕੋਈ ਸੱਤਰੀ ਘਰ ਨਹੀਂ ਬੁਲਾਉਂਦਾ ਉਹ ਝਾੜੂਆ ਦਾ ਮੈਂਬਰ ਹੋਊਗਾ ਹੈਗਾ ਕਿ ਨਹੀਂ ਸੱਚੀ ਹੈ ਕਿ ਨਹੀਂ ਜੇ ਸੱਚੀ ਹੈ ਤੇ ਝਕਾਰਾ ਜਲਾ ਮਾਰੋ ਸਹੀ ਮੈਨੇ ਤੇ ਥੋੜਾ ਬਹਿ ਜਾਓ ਯਾਰ ਤੱਕਦੇ ਉਹ ਸਹੀ ਮੈਨੇ ਤੇ ਆਪਾਂ ਹਾਰੇ ਕਿਉਂ 10 ਸਾਲ ਪਹਿਲੇ ਆਪਾਂ ਹਾਰੇ ਕਿਉਂ ਐਕਚੁਅਲੀ ਕੀ ਹੈ ਝਾੜੂ ਵਾਲੇ ਕਿਉਂਕਿ ਠੱਗ ਸੀ ਉਹਨਾਂ ਨੂੰ ਪਤਾ ਸੀ ਆ ਟੈਲੀਫੋਨ ਸਾਨੂੰ ਜਿਤਾਊਗਾ ਸਾਰਿਆਂ ਦੇ ਹੱਥ 'ਚ ਟੈਲੀਫੋਨ ਹੈ ਸਾਰੇ 10 ਘੰਟੇ ਲਾਉਂਦੇ ਆ ਟੈਲੀਫੋਨ ਦੇ ਸਾਨੂੰ ਤਾਂ ਵਰਤਨਾ ਹੀ ਨਹੀਂ ਆਉਂਦੀ ਸੀ ਨਾ ਬਾਪੂ ਬਾਦਲ ਨੂੰ ਆਉਂਦਾ ਸੀ ਨਾ ਮੈਂ ਹਲੇ ਤੱਕ ਸੈਂਡ ਸੁੰਡ ਕਿਵੇਂ ਕਰਨਾ ਹੈ ਆਪਣੇ ਜਿਹੜੇ ਸਿੱਧੇ ਬੰਦੇ ਆ ਪੈੰਡੂ ਬੰਦੇ ਆ ਉਹਨਾਂ ਨੂੰ ਸਾਰੇ ਸ਼ੈਤਾਨ ਆ ਕਿਉਂਕਿ ਮਲੰਗ ਵੇਲੇ ਆ ਉਹ 24 ਘੰਟੇ ਆ ਹੀ ਦੇਖਦੇ ਰਹਿੰਦੇ ਆ ਉਹ ਰੋਜ਼ ਗਾਲਾਂ ਕੱਢਣ ਲੱਗ ਗਏ ਆਪਾਂ ਨੂੰ ਝੂਠ ਬੋਲਣ ਲੱਗ ਗਏ ਆਪਾਂ ਸਾਰੇ ਸਮਝੀ ਬੈਠੇ ਕਿ ਸ ਇੰਨਾ ਲੋਕ ਉਲਟਾ ਹੈ ਉਹਨਾਂ ਨੇ ਸਾਰਿਆਂ ਦਾ ਦਿਮਾਗ ਕੜਪਾ ਤੇ ਅੱਜ ਦੇਖੋ ਹਾਲਾਤ ਕੀ ਹੋ ਗਿਆ ਆਪਣਾ ਪੰਜਾਬ ਨੂੰ ਬਰਬਾਦ ਕਰਤਾ ਅੱਜ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਕੇਜਰੀ ਵਾਲਾ ਹੈ ਉਹ ਫੈਸਲੇ ਲੈਂਦੇ ਹੈ ਭਗਵੰਤ ਮਾਨ ਨੂੰ ਕੱਲਾ ਸ਼ਾਮ ਨੂੰ ਇੱਕ ਪੇਟੀ ਬੋਤਲ ਦੀ ਪੇਟੀ ਛੜਾਉ ਦੀ ਭੇਜ ਦਿੰਦੇ ਹੈ ਉਹਨੂੰ ਕਹਿੰਦਾ ਤੂੰ ਤਾਂ ਪੀ ਚਲ ਸਫਾਈ ਨਾਲ ਅਸੀਂ ਕੱਢਾਂਗੇ ਪਹਿਲੀ ਵਾਰ ਹੋਇਆ ਪੰਜਾਬ ਦੇ ਮੁੱਖ ਮੰਤਰੀ ਹੋਲ ਹੈ ਅੱਜਾ ਹੁਣਾਂ ਸੋਚਦੇ ਹੈ ਕਿ ਪੰਜਾਬ ਵਿੱਚ ਅਸੀਂ ਡਾਂਗ ਨਾ ਰਾਜ ਕਰਾਂਗੇ ਅਸ ਸੋਡਿਆ ਜਾਂ ਕਹਿੰਦਾ ਕੁਛ ਮਰਜ਼ੀ ਕਰਨਾ ਪਏ ਅਸੀਂ ਜਿੱਤਾਂਗੇ ਆ ਕੇਜਰੀਵਾਲ ਆ ਪੰਜਾਬ ਹੈ ਆ ਕੋਈ ਦਿੱਲੀ ਨਹੀਂ ਹੈ ਆ ਖਾਲਸਾ ਕੌਮ ਹੈ ਜੀ ਇਹ ਜਿੰਨਾਂ ਦਬਾਉਂਗੇ ਇੰਨਾ ਦੇ ਇੰਨੇ ਟਕੜੇ ਸਪਰਿੰਗ ਹੈ ਸਿੱਧਾ ਛਾਤੀ ਜਾ ਕੇ ਵੱਜਦੇ ਆ ਫਿਰ ਤੇ ਮੈਂ ਤੁਹਾਨੂੰ ਇੱਕ ਵਧਾਈ ਦਿੰਨਾ ਤੁਸੀਂ ਦਾ ਇਲੈਕਸ਼ਨ ਜਿੱਤ ਗਏ ਕਿਉਂਕਿ ਪਹਿਲੀ ਹਾਰ ਮੰਗੀ ਦੇਖੋ ਜਦੋਂ ਸਰਕਾਰੀ ਅਫਸਰ ਥੋੜੇ ਦੇ ਧੱਕਾ ਕਰਨ ਲੱਗ ਜਣ ਇਹ ਮਤਲਬ ਥੋਥੋ ਡਰਦੇ ਹੋਰ ਕਾਂਗਰਸੀ ਕਿਹੜੇ ਬੰਦੇ ਨੂੰ ਫੜਿਆ ਇਹਨਾਂ ਨੇ ਕਿਹੜੇ ਕਾਂਗਰਸੀ ਤੇ ਪਰਚਾ ਦਿੱਤਾ ਹੈ ਕਿਹੜੇ ਹੋਰ ਬੀਜੇਪੀ ਤੇ ਦਿੱਤਾ ਹੈ ਥੋੜਿਆਂ ਤੇ ਕੀਤਾ ਕਿਉਂਕਿ ਡਰਦੇ ਥੋਤੂ ਆ ਉਹ ਮੈਂ ਅਫਸਰਾਂ ਨੂੰ ਦੱਸਣਾ ਚਾਹਣਾ ਹੈ ਆ ਝਾੜੂ ਵਾਲੇ ਤਾਂ ਟੱਪ ਜਾਣਗੇ ਸਮਾਨ ਲੈ ਕੇ ਆਪਣਾ ਜੁੱਲੀ ਬਿਸਤਰਾ ਲੈ ਕੇ ਤੁਸੀਂ ਨਾ ਇਹਨਾਂ ਦੇ ਪੰਗੇ 'ਚ ਕਰੋ ਆ ਜਾਓ ਆਪ ਜਿਹੜੀ ਇੱਥੇ ਬੀਬੀ ਲਈ ਐ ਐਸਐਸਪੀ ਰਵਜੋਦ ਗਰੇਵਾਲ ਇੱਕ ਇਹਨਾਂ ਦਾ ਹੋਰ ਹੈ ਰਿਪੁੱਦਨ ਰਿਪੂ ਦਮਨ ਸਿੰਘ ਐਸਪੀ ਬੀਬੀ ਜੀ ਦਿਨ-ਦਿਨ ਲੱਗ ਜਾਓ ਜੋ ਤੁਸੀਂ ਕਰ ਰਹੇ ਹੋ ਜੋ ਤੁਸੀਂ ਕਰ ਰਹੇ ਹੋ ਕਾਨੂੰਨ ਦੀਆਂ ਧੱਜੀਆਂ ਡਾਰ ਰਹੇ ਹੋ ਤੁਸੀਂ ਆਈਪੀਐਸ ਹੋ ਆਈਪੀਐਸ ਦਾ ਮਤਲਬ ਤੁਸੀਂ ਇਨਸਾਫ ਦੇਣਾ ਹੈ ਗੁਨਾਹਗਾਰ ਨਹੀਂ ਬੰਨਣਾ ਜਿਹੜਾ ਅਫਸਰ ਗੁਨਾਹਗਾਰ ਕਰੂ ਗੁਨਾਹ ਕਰੂਗਾ ਉਹਦੇ ਤੇ ਵੀ ਪਰਚਾ ਹੋ ਸਕਦਾ ਉਹ ਨੂੰ ਹੀ ਪੁਖਤਨਾ ਪੈ ਸਕਦਾ ਐਸ ਕਰਕੇ ਅਸੀਂ ਨੋਟ ਕਰੀ ਜਾਂਦੇ ਆ ਜੋ ਜੋ ਐਸਐਸਬੀ ਧੱਕਾ ਕਰ ਰਹੀ ਹੈ ਜੋ ਜੋ ਐਸਪੀ ਧੱਕਾ ਕਰ ਰਿਹਾ ਹੈ ਜਿਹੜੇ ਗਰੀਬ ਬੰਦੇ ਤੇ ਕਿਸੇ ਦੇ ਐਨਡੀਪੀਐਸ ਦਾ ਐਕਟ ਪਾ ਰਿਹਾ ਇੱਕ ਸਾਡਾ ਐਮਸੀ ਇੱਥੇ ਹੈ ਖਾਮ ਸਿੰਘ ਬਟਾਲਾ ਪੁਲਿਸ ਉਹਨੂੰ ਇਹਨਾਂ ਨੇ ਲਿਆਂਦੀ ਐਸਐਸਪੀ ਨੇ ਬਟਾਲਾ ਪੁਲਿਸ ਨੂੰ ਦੇ ਦਿੱਤਾ ਪਰਚਾ ਕੀ ਦਿੱਤਾ ਕਹਿੰਦਾ 60 ਕਿਲੋ ਝੋਨਾ ਚੋਰੀ ਕੀਤਾ ਔਰ 60 ਕਿਲੋ ਮਲਾ ਹਜ਼ਾਰ ਰੁਪਏ ਦਾ ਵੀ ਨਹੀਂ ਹੋਣਾ ਉਹ ਚਾਰ ਉਹਦੇ ਟਰੱਕ ਹੈ ਇੱਕ ਆਪਣਾ ਜਿਹੜਾ ਆਪਣਾ ਸਰਪੰਚ ਜਿਹਨੇ ਭਗਵੰਤ ਮਾਨ ਨੂੰ ਐ ਗਿਆ ਸੀ ਹੈ ਆ ਬਿੰਦਾ ਪੁੱਤਰ ਬਿੰਦਾ ਪੁੱਤਰ ਤੇ ਉਹਦੇ ਤੇ ਪਰਚਾ ਦੇਦਾ ਓ ਫਿਕਰ ਨਾ ਕਰੋ ਸਾਰਿਆਂ ਨੂੰ ਪਰਚੀਆਂ ਬਣਾ ਦੂੰਗਾ ਦੇਖੀ ਜੇ ਇੱਕ ਆਪਣਾ ਜਮੇਨ ਸਿੰਘ ਕਾਕਾ ਜੀ ਏ ਇੱਕ ਆਪਣਾ ਦੂਜਾ ਇਹ ਸੋਨੂ ਦੋ ਸੋਨੂ ਭਰਾ ਦੋਦੇ ਮੈਂ ਤੈਨੂੰ ਕਹਿਣਾ ਚਾਹਣਾ ਐ ਐਡੇ ਘਬਰਾ ਕੇ ਔਰ ਰਮੀਤ ਸਿਆ ਆ ਜਿਹੜੀ ਪੁਲਿਸ ਵਾਲੀ ਨਾ ਜੇ ਸੋਚਦਾ ਕਿ ਮੇਰੇ ਅੱਗੇ ਪਿੱਛੇ ਡੀਐਸਪੀ ਲੱਗੇ ਆ ਅਗਲੇ ਸਾਲ ਨਾ 2026 ਚ ਅਪਰਲ ਲ ਮਹੀਨੇ ਚ ਆਈ ਡੀਐਸਪੀ ਤੈਨੂੰ ਫੜਨ ਆਉਣਗੇ ਆਈ ਡੀਐਸਪੀ ਤੈਨੂੰ ਐ ਸੱਟਣ ਕੇ ਮੁੱਦਾ ਹੈ ਪਿੱਛੇ ਡਿੱਕੀ ਚ ਤੇ ਤੁਹਾਨੂੰ ਪੂਰੇ ਹਲਕੇ ਲੈ ਕੇ ਜਾਣਗੇ ਕਿ ਆਇਆ ਜਿਹੜਾ ਫੱਗ ਸੀ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਆ ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦਾ ਵਫਾਦਾਰ ਨਹੀਂ ਉਹ ਕਿਸੇ ਦਾ ਵਫਾਦਾਰ ਨਹੀਂ ਹੋ ਸਕਦਾ ਮੇਰਾ ਸਿਰ ਝੁਕਦਾ ਹੈ ਮਾਝੇ ਵਾਲੇ ਉਹ ਤੁਹਾਡੇ ਚਰਨਾਂ 'ਚ ਉਹ ਸੋਚਦੇ ਸੀ ਅਸੀਂ ਹਰਮੀਤ ਲੈ ਕੇ ਸਾਰਾ ਕਾਲੀ ਦਲ ਚੱਲੂਗਾ ਇਕੱਲਾ ਹਰਮੀਤ ਗਿਆ ਸਾਰਾ ਕਾਲੀ ਦਲਾ ਬੈਠਾ ਮੈਂ ਹੁਣ ਇੱਕ ਖੋਲ ਗੱਲ ਕਰਨਾ ਚਾਹਣਾ ਇੱਕ ਪ੍ਰੈਸ ਵਾਲੇ ਨੇ ਆ ਜਿਹੜਾ ਇਹਨਾਂ ਦਾ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਉਹਦਾ ਦਿਮਾਗ ਖਿਲਿਆ ਪਿਆ ਅੱਜ ਕੱਲ ਰਾਜਾ ਵੜਿੰਗ ਨੂੰ ਇੱਕ ਪ੍ਰੈਸ ਵਾਲੇ ਨੇ ਪੁੱਛਿਆ ਆ ਕਿਹੜੀ ਧਰਮੀ ਫੌਜੀ ਆ ਧਰਮੀ ਫੌਜੀ ਨੇ ਕਿਹੜੀ ਜੰਗ ਲੜੀ ਐ ਹਾਈ ਕਿਹਾ ਸੀ ਇਹੋ ਨੇ ਰਾਜਾ ਵੜਿੰਗ ਜੀ ਆ ਉਹ ਧਰਮੀ ਫੌਜੀ ਐ ਜਿਹੜੀ ਜੰਗ ਤੇਰੀ ਮਾਂ ਇੰਦਰਾ ਨੇ ਸ਼ੁਰੂ ਕੀਤੀ ਸੀ ਜਿਹੜੀ ਤੇਰੀ ਇੰਦਰਾ ਮਾਂ ਨੇ ਟੈਂਕ ਭੇਜੇ ਸੀ ਦਰਬਾਰ ਸਾਹਿਬ ਉਹ ਜੰਗ ਲੜੀ ਇਹਨਾਂ ਨੇ ਉਹ ਜੰਗ ਲੜੀ ਐ ਆ ਕਾਂਗਰਸੀਆਂ ਨੂੰ ਤਾਂ ਧਰਮ ਬਾਰੇ ਪਤਾ ਨਹੀਂ ਰਾਜ ਰਾਜਾ ਬਣਨ ਨੂੰ ਤਾਂ ਬੋਲਣ ਦਾ ਨਹੀਂ ਪਤਾ ਮੈਂ ਬੇਨਤੀ ਕਰਦਾ ਕਾਂਗਰਸ ਦੇ ਸੋਨੀਆ ਗਾਂਧੀ ਨੂੰ ਕੀ ਰਾਜਾ ਵੜਿੰਗ ਨੂੰ 15-20 ਸਾਲ ਰੱਖਿਓ ਪ੍ਰਧਾਨ ਸਾਰੇ ਦੇਸ਼ ਦਾ ਬਣਾ ਦਿਓ ਸਾਰੀ ਕਾਂਗਰਸ ਖਤਮ ਕਰਕੇ ਆਊਗਾ ਸੋ ਮੈਂ ਮਲਾਜ਼ਮਾਂ ਨੂੰ ਬੇਨਤੀ ਕਰਨਾ ਚਾਹਣਾ ਸਾਰਿਆਂ ਨੂੰ ਕਹਿਣਾ ਚਾਹਣਾ ਜੇ ਵਾਪਸ ਤੁਸੀਂ ਖੁਸ਼ੀਆਂ ਚਾਹੁੰਦੇ ਹੋ ਜੇ ਵਾਪਸ ਖਾਲਸਾ ਜੀ ਆਪਣਾ ਰਾਜ ਚਾਹੁੰਦੇ ਹੋ ਬਚਾ ਲਓ ਪੰਜਾਬ ਨੂੰ ਤੁਹਾਡੀ ਮਾਂ ਪਾਟੀ ਹੈ ਜਿਹਨੇ ਮਰਨਾ ਜਿਉਣਾ ਤੁਹਾਡੇ ਵਾਸਤੇ ਹੈ ਜੇ ਕਾਲੀ ਦਲ ਜਿਉਂਦੇ ਕਾਲੀ ਦਲ ਤੜਕ ਰਿਹਾ ਹੈ ਤੋਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਆਪਣੀ ਗਲਤੀ ਕਰਕੇ ਆਪਣੀਆਂ ਗਲਤੀਆਂ ਕਰਕੇ ਆਪ ਆਪਣੀ ਪਾਰਟੀ ਨੂੰ ਕਮਜ਼ੋਰ ਕਰਤਾ ਏਜੰਸੀਆਂ ਹਾਵੀ ਹੋ ਗਈਆਂ ਦਿੱਲੀ ਵਾਲੀਆਂ ਪਾਰਟੀਆਂ ਹਾਵੀਆਂ ਹੋ ਗਈਆਂ ਤੇ ਸਾਰਿਆਂ ਨੂੰ ਪਤਾ ਹੈ ਕਿ ਖਾਲਸਾ ਕੌਮ ਨੂੰ ਤਾਕਤ ਆਪਣੇ ਗੁਰੂ ਘਰਾਂ ਤੋਂ ਮਿਲਦੀ ਹੈ ਅੱਜ ਤੁਹਾਡੇ ਗੁਰੂ ਘਰਾਂ ਦੇ ਕਬਜ਼ਾ ਕਰ ਗਏ ਆ ਤਾਕਤ ਹਜ਼ੂਰ ਸਾਹਿਬ ਤੇ ਅੱਜ ਖਾਲਸਾ ਜੀ ਤੁਸੀਂ ਮੈਨੇਜਮੈਂਟ ਚ ਨਹੀਂ ਹੋਂ ਮਹਾਰਾਸ਼ਟਰ ਸਰਕਾਰ ਨੇ ਆਪਣੇ ਬੰਦੇ ਪਾਲੇ ਆ ਉਹ ਉਹ ਮਹਾਰਾਸ਼ਟਰ ਸਰਕਾਰ ਚਲਾ ਰਹੀ ਹੈ ਆਜਾ ਰਵਨੀਤ ਬੇਟੂ ਬਿਆਨ ਸਿੰਘ ਦਾ ਪੋਤਾ ਉਹ ਹੁਣ ਹੀ ਗਿਆ ਹਜ਼ੂਰ ਸਾਹਿਬ ਉਹਨੂੰ ਸਰੋਪਾ ਦਿੱਤਾ ਗਿਆ ਉਹਨੂੰ ਸਨਮਾਨਤ ਕੀਤਾ ਗਿਆ ਦੇਖੋ ਕਿਉਂਕਿ ਹੁਣ ਕੰਟਰੋਲ ਉਹਨਾਂ ਕੋਲ ਹੈ ਤਾਕਤ ਪੱਧਨਾ ਸਾਹਿਬ ਦਾ ਕੰਟਰੋਲ ਉਹ ਲੈ ਗਏ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਟਰੋਲ ਲੈ ਗਏ ਹੈ ਚੌਂਡੀ ਸ਼ਰੋਮਨੀ ਕਮੇਟੀ ਤੋੜ ਤੇ ਹਰਿਆਣਾ ਕਮੇਟੀ ਅਲੱਗ ਬਣਾਦੀ ਐ ਉੱਥੇ ਹਰਿਆਣਾ ਦਾ ਚੀਫ ਮਿਨਿਸਟਰ ਫੈਸਲਾ ਕਰਦਾ ਕਿਹੜਾ ਗੁਰਦੁਗਰੂ ਘਰ ਚਲਾਊਗਾ ਆ ਸਾਰਾ ਕੁਝ ਤਾਂ ਹੋਇਆ ਕਿ ਤੁਸੀਂ ਆਪਣੀ ਫੌਜ ਕਮਜ਼ੋਰ ਕਰਦੀ ਆ ਕਾਲੀ ਦਲ ਨੂੰ ਕਮਜ਼ੋਰ ਕਰਤਾ ਸੋਚਦੇ ਆ ਕਿ ਕਾਲੀ ਦਲ ਦੇ ਪੱਲੇ ਕੁਝ ਨਹੀਂ ਤਿੰਨ ਮੈਂਬਰ ਆ ਕੀ ਕਰ ਲੈਣਗੇ ਜਿਹੜੀ ਮੁਲਕ ਦੀ ਫੌਜ ਕਮਜ਼ੋਰ ਹੋ ਜਾਂਦੀ ਆ ਮੁਲਕ ਤੇ ਕੋਈ ਮਰਜ਼ੀ ਕਬਜ਼ਾ ਕਰ ਲੈਂਦਾ ਆ ਤਾਂ ਐਸਜੀਪੀਸੀ ਧਾਮੀ ਸਾਹਿਬ ਬੈਠੇ ਐ ਐ ਜੀਪੀਸੀ ਦੇ ਵੀ ਕਬਜ਼ਾ ਕਰਨ ਲੱਗੇ ਸੀ ਪਰ ਮੈਂ ਬਹਾਦਰ ਮੈਂਬਰਾਂ ਨੇ ਬੜੀ ਲੜਾਈ ਲੜ ਕੇ ਉਹਨਾਂ ਨੂੰ ਭਜਾਇਆ ਤੁਸੀਂ ਦੇਖ ਲਓ ਐ ਜੀਪੀਸੀ ਦੇ ਜਿਹੜੇ 18 ਪhle 30 ਮੈਂਬਰ ਸੀ ਅੱਜ ਹੀ 18 ਲੱਗੇ ਅੱਧੇ ਮੈਂ ਇਹਨਾਂ ਚੋਂ ਕੋਈ ਕਾਂਗਰਸ ਚ ਹੈ ਕੋਈ ਬੀਜੇਪੀ ਚ ਹੈ ਕੋਈ ਆਪ ਚ ਹੈ ਕੋਈ ਨਵਾ ਚੁੱਲਾ ਦਲ ਬੜੇ ਉਹਦੇ ਚ ਹੈ ਪਰ ਸਾਰੇ ਇਕੱਠੇ ਆ ਅਕਾਲੀ ਦਲ ਦੇ ਖਿਲਾਫ ਕਿਉਂ ਕਿਉਂਕਿ ਡਰੀ ਤੁਹਾਡੀ ਪਾਰਟੀ ਤੋਂ ਲੱਗਦਾ ਹੈ ਤੋ ਐਸ ਕਰਕੇ ਮੈਂ ਸਾਰੇ ਨੂੰ ਬੇਨਤੀ ਕਰਨਾ ਹੈ ਤਰਨ ਤਨ ਵਾਲਿਓ ਸੌ ਖਾ ਕੇ ਜਾਇਓ ਅੱਜ ਕਿ ਆਪਾਂ ਜੰਗ ਜਿੱਤਨੀ ਜਿਤਨੀ ਕੁਛ ਮਰਜੀ ਹੋ ਜੇ ਕੋਈ ਡਰਨ ਦੀ ਲੋੜ ਨਹੀਂ ਕੋਈ ਘਬਰਾਉਣ ਦੀ ਲੋੜ ਨਹੀਂ ਮਾਝੇ ਵਾਲਾ ਤੁਸੀਂ ਤਾਂ ਐਨੇ ਵੱਡੇ ਸੂਰਮਿਆਂ ਮਾਝੇ ਦੀ ਧਰਤੀ ਤੇ ਜੇ ਕੇਜਰੀ ਵਾਲਰ ਕੇ ਕਬਜਾ ਕਰ ਲੈਣੇ ਤਾਂ ਸ਼ਰਮ ਦੀ ਗੱਲ ਨਹੀਂ ਐਸ ਕਰਕੇ ਆਓ ਆਪਣੇ ਪਿੰਡਾਂ 'ਚ ਨਾਕਾਬੰਦੀ ਕਰ ਲਓ ਆ ਜਿਹੜੇ ਸੋਚਦੇ ਅਗੇ ਸੀ ਪੁਲਿਸ ਨੂੰ ਵਰਤਾਂਗੇ ਜੋ ਮਰਜ਼ੀ ਵਰਤ ਲੋ ਮੈਂ ਵੀ ਇੱਥੇ ਆ ਸਾਡੀ ਲੀਡਰਸ਼ਿਪ ਇੱਥੇ ਹੈ ਤੁਹਾਡੇ ਨਾਲ ਹੈ ਪ੍ਰਵਾਹ ਨਾ ਕਰਿਓ ਕਿਸੇ ਗੱਲ ਦੀ ਆਪਾਂ ਆ ਸਰਕਾਰ ਬਣਾਉਣੀ ਐ ਇਹਨਾਂ ਝਾੜੂਆਂ ਲੈਣਾ ਪਹਜੋਣਾ ਤੇ ਆਪਣੀ ਪਾਰਟੀ ਦਾ ਝੰਡਾ ਚੁਲਣ ਲਾਉਣਾ ਵਾਹਿਗੁਰੂ ਜੀ ਕਾ ਖਾਲਸਾ